ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ ਤਾਂ ਇਸ ਦੇਸ਼ ਦੀ ਹਰ ਪੱਖੋਂ ਹੀ ਤਰਸਯੋਗ ਹਾਲਤ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਪਿਤਾ ਸ੍ਰੀ ਕਲਿਆਣ ਦਾਸ ਦੇ ਗ੍ਰਹਿ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਬੇਦੀ ਕੁਲ ਵਿੱਚ ਹੋਇਆ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸਥਾਨ ਹੋਣ ਕਰਕੇ ਰਾਏ ਭੋਏ ਦੀ ਤਲਵੰਡੀ ਦਾ ਨਾਮ ਬਾਅਦ ਵਿੱਚ ਨਨਕਾਣਾ ਸਾਹਿਬ ਹੋ ਗਿਆ। ਆਪ ਜੀ ਦੀ ਭੈਣ ਦਾ ਨਾਮ ਬੀਬੀ ਨਾਨਕੀ ਸੀ। ਗੁਰੂ ਜੀ ਦਾ ਬਚਪਨ ਸਧਾਰਨ ਬਾਲਕਾਂ ਦੀ ਤਰ੍ਹਾਂ ਨਹੀਂ ਸੀ, ਸਗੋਂ ਵਿਸ਼ੇਸ਼ ਸੀ। ਉਹਨਾਂ ਪਾਸ ਰੱਬੀ ਗਿਆਨ ਦੀ ਦਾਤ ਸੀ। ਗੁਰੂ ਜੀ ਨੂੰ ਗੋਪਾਲ ਦਾਸ ਪਾਂਧੇ ਪਾਸ ਪੜ੍ਹਨ ਲਈ ਭੇਜਿਆ। ਆਪ ਪੰਡਤ ਬ੍ਰਿਜ ਲਾਲ ਤੇ ਮੌਲਵੀ ਕੁਤੁਬਦੀਨ ਪਾਸੋਂ ਵੀ ਪੜ੍ਹੇ। ਪਰ ਉਹਨਾਂ ਜੋ ਵੀ ਪੜ੍ਹਾਇਆ, ਆਪ ਨੇ ਬਹੁਤ ਜਲਦੀ ਯਾਦ ਕਰ ਲਿਆ। ਹੁਣ ਗੁਰੂ ਜੀ ਦੇ ਬਹੁਤ ਸਾਰੇ ਸਵਾਲ ਉਹ ਸਨ ਜੋ ਕਿਸੇ ਵਿਦਿਆਰਥੀ ਨੇ ਕਦੇ ਵੀ ਉਸਤਾਦਾਂ ਨੂੰ ਨਹੀਂ ਕੀਤੇ ਸਨ। ਜਿਵੇਂ ਪਾਂਧੇ ਨੇ ਪੱਟੀ ਉੱਪਰ ਔਮਕ ਅੱਖਰ ਲਿਖਿਆ ਤਾਂ ਨਾਨਕ ਜੀ ਨੇ ਭਾਵ ਅਰਥ ਪੁੱਛ ਲਿਆ। ਗੁਰੂ ਜੀ ਦੇ ਸਵਾਲ ਇੰਨੇ ਗੰਭੀਰ ਹੁੰਦੇ ਸਨ ਕਿ ਉਸਤਾਦਾਂ ਨੂੰ ਹੈਰਾਨ ਕਰ ਗਏ। ਇੱਕ ਦਿਨ ਮੱਝਾਂ ਚਾਰਨ ਗਏ ਤਾਂ ਸੁਰਤ ਕਰਤਾਰ ਵਿੱਚ ਜੁੜ ਗਈ। ਮੱਝਾਂ ਨੇ ਜੱਟ ਦੀ ਫਸਲ ਉਜਾੜ ਦਿੱਤੀ। ਖੇਤੀ ਵਾਲੇ ਨੇ ਰਾਏ ਬੁਲਾਰ ਪਾਸ ਸ਼ਿਕਾਇਤ ਕੀਤੀ। ਜਦ ਖੇਤ ਜਾ ਕੇ ਦੇਖਿਆ ਤਾਂ ਫਸਲ ਲਹਿਰਾ ਰਹੀ ਸੀ। ਰਾਏ ਬੁਲਾਰ ਤੇ ਜ਼ਿਮੀਂਦਾਰ ਗੁਰੂ ਜੀ ਦੇ ਰੱਬੀ ਰੂਪ ਤੋਂ ਬਹੁਤ ਪ੍ਰਭਾਵਿਤ ਹੋਏ। ਐਸੇ ਤਰ੍ਹਾਂ ਜਦ ਇੱਕ ਸੱਪ ਨੇ ਗੁਰੂ ਜੀ ਦੇ ਮੁਖ ਉੱਪਰ ਛਾਂ ਕੀਤੀ ਤਾਂ ਇਲਾਕੇ ਵਿੱਚ ਚਰਚਾ ਹੋਈ। ਜੇਕਰ ਤੱਤ ਰੂਪ ਵਿੱਚ ਜਾਈਏ ਤਾਂ ਸੰਸਾਰ ਵਿੱਚ ਸੱਪ ਦੀ ਬਿਰਤੀ ਵਾਲੇ ਹੰਕਾਰੀ ਤੇ ਜ਼ਹਿਰੀਲੇ ਲੋਕ ਵੀ ਗੁਰੂ ਜੀ ਦੇ ਦਰਸ਼ਨ ਕਰਕੇ ਨਿਮਰਤਾ ਵਾਲੇ ਹੋ ਗਏ। ਜਦ ਗੁਰੂ ਜੀ ਨੌ ਸਾਲਾਂ ਦੇ ਹੋਏ ਤਾਂ ਬੇਦੀ ਕੁਲ ਦੀ ਰਸਮ ਅਨੁਸਾਰ ਜੰਝੂ ਪਾਉਣ ਦਾ ਸਮਾਂ ਆਇਆ। ਗੁਰੂ ਜੀ ਨੇ ਪੰਡਤ ਹਰਦਿਆਲ ਜੀ ਨੂੰ ਪੁੱਛਿਆ, ਇਹ ਧਾਗਾ ਕੀ ਹੈ ਅਤੇ ਇਸ ਦੇ ਪਾਉਣ ਨਾਲ ਲਾਭ ਕੀ ਹੋਵੇਗਾ? ਜਦ ਪੰਡਤ ਜੀ ਸਹੀ ਉੱਤਰ ਨਾ ਦੇ ਸਕੇ ਤਾਂ ਗੁਰੂ ਜੀ ਨੇ ਜੁੜ ਬੈਠੇ ਸਮਾਜ ਨੂੰ ਗੁਣਾਂ ਦਾ ਜਨੇਊ ਪਾਉਣ ਦੀ ਤਾਕੀਦ ਕੀਤੀ। ਭਰੀ ਸੰਗਤ ਵਿੱਚ ਗੁਰੂ ਜੀ ਦਾ ਧਰਮ ਪ੍ਰਚਾਰ ਤਾਂ ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈ।
ਅਸੀਂ ਰੋਜ਼ਾਨਾ ਆਸਾ ਕੀ ਵਾਰ ਵਿੱਚੋਂ ਸ਼ਬਦ ਸੁਣਦੇ ਹਾਂ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹੋ ਜਨੇਊ ਜੀਅ ਕਾ ਹਈ ਤਾਂ ਪਾਂਡੇ ਘੱਤ। ਬਾਲ ਲੀਲਾ ਵਿੱਚ ਹੀ ਵੈਦ ਦੀ ਸਾਖੀ ਆਉਂਦੀ ਹੈ। ਜਦ ਗੁਰੂ ਜੀ ਰੱਬੀ ਸਿਮਰਨ ਵਿੱਚ ਜੁੜ ਜਾਂਦੇ ਤਾਂ ਲੰਬਾ ਸਮਾਂ ਕੁਝ ਖਾਂਦੇ ਪੀਂਦੇ ਨਹੀਂ ਸਨ। ਮਾਪੇ ਆਪਣੇ ਇਕਲੌਤੇ ਪੁੱਤਰ ਸੰਬੰਧੀ ਚਿੰਤਾ ਕਰਨ ਲੱਗੇ। ਜਦ ਇੱਕ ਪ੍ਰਸਿੱਧ ਵੈਦ ਬੁਲਾਇਆ ਤਾਂ ਗੁਰੂ ਜੀ ਨੇ ਕਿਹਾ ਕਿ ਤੁਹਾਨੂੰ ਮੇਰੇ ਦੁੱਖ ਦੀ ਖ਼ਬਰ ਨਹੀਂ ਹੈ। ਦਰਅਸਲ ਮਨੁੱਖ ਦਾ ਪ੍ਰਭੂ ਤੋਂ ਵਿਛੋੜਾ ਵੱਡਾ ਦੁੱਖ ਹੈ ਤੇ ਪਰਮਾਤਮਾ ਦਾ ਨਾਮ ਵਿਸਾਰ ਕੇ ਜਦ ਬੰਦਾ ਕਿਸੇ ਵਿਕਾਰਾਂ ਵਿੱਚ ਲੱਗ ਜਾਂਦਾ ਹੈ ਤਾਂ ਤਨ ਮਨ ਰੋਗੀ ਹੋ ਜਾਂਦਾ ਹੈ। ਸੱਚਾ ਨਾਮ ਜਪਣ ਨਾਲ ਮਨੁੱਖ ਦੇ ਰੋਗ ਦੂਰ ਹੋ ਜਾਂਦੇ ਹਨ। ਇਹ ਸੁਣ ਕੇ ਵੈਦ ਪੁਕਾਰ ਉੱਠਿਆ ਕਿ ਨਾਨਕ ਤਾਂ ਸੰਸਾਰ ਦੇ ਰੋਗ ਦੂਰ ਕਰਨ ਵਾਲਾ ਹੈ। ਫਿਰ ਗੁਰੂ ਜੀ ਤੇ ਪਿਤਾ ਜੀ ਨੇ ਕਿਹਾ ਕਿ ਨਾਨਕ ਕੋਈ ਕੰਮ-ਕਾਰ ਕਰਕੇ ਧਨ ਕਮਾਉਣਾ ਸਿੱਖੋ ਅਤੇ ਉਹਨਾਂ ਵੀਹ ਰੁਪਏ ਦੇ ਕੇ ਨਫ਼ੇ ਵਾਲਾ ਸੌਦਾ ਕਰਨ ਲਈ ਗੁਰੂ ਜੀ ਨੂੰ ਤੋਰਿਆ। ਚੂਹੜਕਾਣੇ ਵੱਲ ਜਾਂਦਿਆਂ ਰਸਤੇ ਵਿੱਚ ਗੁਰੂ ਜੀ ਨੂੰ ਭਜਨ ਬੰਦਗੀ ਵਾਲੇ ਭੁੱਖੇ ਸਾਧੂ ਮਿਲੇ। ਗੁਰੂ ਜੀ ਨੇ ਰਸਦ ਲਿਆ ਕੇ ਉਹਨਾਂ ਨੂੰ ਭੋਜਨ ਛਕਾਇਆ। ਇਸ ਨੂੰ ਸੱਚਾ ਸੌਦਾ ਕਿਹਾ ਜਾਂਦਾ ਹੈ। ਇਹ ਸੱਚਾ ਸੌਦਾ ਹੀ ਗੁਰੂ ਘਰ ਦੀ ਲੰਗਰ ਪ੍ਰਥਾ ਦਾ ਆਧਾਰ ਮੰਨਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਅਠਾਰਾਂ ਸਾਲਾਂ ਦੇ ਹੋਏ ਤਾਂ ਆਪ ਜੀ ਦਾ ਵਿਆਹ ਬਟਾਲਾ ਦੇ ਵਾਸੀ ਸ੍ਰੀ ਮੂਲ ਚੰਦ ਚੌਣਾ ਜੀ ਦੀ ਸੁਪੁੱਤਰੀ ਸੁਲੱਖਣੀ ਜੀ ਨਾਲ ਚੌਦਾਂ ਸੌ ਸਤਾਸੀ ਈਸਵੀ ਨੂੰ ਹੋਇਆ। ਗੁਰੂ ਜੀ ਦੇ ਘਰ ਸ੍ਰੀ ਚੰਦ ਅਤੇ ਲਖਮੀ ਦਾਸ ਦੋ ਸੁਪੁੱਤਰਾਂ ਦਾ ਜਨਮ ਹੋਇਆ। ਇਸ ਤਰ੍ਹਾਂ ਗੁਰੂ ਜੀ ਨੇ ਸਿੱਖ ਧਰਮ ਵਿੱਚ ਗ੍ਰਹਿਸਥ ਮਹਿ ਉਦਾਸ ਭਾਵ ਪ੍ਰਭੂ ਭਗਤੀ ਵਿੱਚ ਲੀਨ ਰਹਿ ਕੇ ਸੰਸਾਰੀ ਮਾਇਆ ਤੋਂ ਨਿਰਲੇਪ ਰਹਿਣ ਦੇ ਪੂਰਨੇ ਪਾਏ। ਜੇਕਰ ਰਾਏ ਭੋਏ ਦੀ ਤਲਵੰਡੀ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਕਈ ਸਾਲ ਉੱਥੇ ਬਤੀਤ ਕੀਤੇ, ਤਾਂ ਸੁਲਤਾਨਪੁਰ ਲੋਧੀ ਨੂੰ ਵੀ ਇਹ ਮਾਣ ਹੈ ਕਿ ਗੁਰੂ ਜੀ ਨੇ ਕਾਫ਼ੀ ਸਮਾਂ ਇੱਥੇ ਵੀ ਗੁਜ਼ਾਰਿਆ। ਗੁਰੂ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਸੁਲਤਾਨਪੁਰ ਵਿਖੇ ਦੌਲਤ ਖਾਨ ਲੋਧੀ ਦੇ ਦੀਵਾਨ ਭਾਈ ਜੈ ਰਾਮ ਜੀ ਨਾਲ ਵਿਆਹੇ ਹੋਏ ਸਨ। ਇੱਕ ਵਾਰ ਭਾਈ ਜੈ ਰਾਮ ਜੀ ਤਲਵੰਡੀ ਆਏ ਤਾਂ ਮਹਿਤਾ ਕਾਲੂ ਜੀ ਨੇ ਉਹਨਾਂ ਨਾਲ ਗੁਰੂ ਨਾਨਕ ਦੇਵ ਜੀ ਦੇ ਕੰਮ ਧੰਦੇ ਬਾਰੇ ਜ਼ਿਕਰ ਕੀਤਾ ਅਤੇ ਕਿਹਾ ਕਿ ਨਾਨਕ ਨੂੰ ਸੁਲਤਾਨਪੁਰ ਹੀ ਲੈ ਜਾਓ।
ਭਾਈ ਜੈ ਰਾਮ ਜੀ ਨੇ ਗੁਰੂ ਨਾਨਕ ਜੀ ਨੂੰ ਦੌਲਤ ਖਾਂ ਲੋਧੀ ਪਾਸ ਮੋਦੀ ਰਖਵਾ ਦਿੱਤਾ, ਕਿਉਂਕਿ ਉਹਨਾਂ ਦਿਨਾਂ ਵਿੱਚ ਕਿਸਾਨਾਂ ਕੋਲੋਂ ਮਾਮਲਾ ਨਕਦ ਨਹੀਂ ਲਿਆ ਜਾਂਦਾ ਸੀ। ਇਹ ਮਾਮਲਾ ਕਣਕ, ਛੋਲੇ, ਮੱਕੀ, ਬਾਜਰਾ ਆਦਿ ਜਿਣਸਾਂ ਦੇ ਰੂਪ ਵਿੱਚ ਲਿਆ ਜਾਂਦਾ ਸੀ ਅਤੇ ਮੋਦੀਖਾਨੇ ਵਿੱਚ ਰੱਖਿਆ ਜਾਂਦਾ ਸੀ। ਇੱਥੋਂ ਹੀ ਸਰਕਾਰੀ ਕਰਮਚਾਰੀਆਂ ਤੇ ਸੈਨਿਕਾਂ ਆਦਿ ਨੂੰ ਜਿਣਸ ਦਿੱਤੀ ਜਾਂਦੀ ਸੀ ਅਤੇ ਆਮ ਲੋਕਾਂ ਨੂੰ ਜਿਣਸ ਵੇਚੀ ਜਾਂਦੀ ਸੀ। ਇਸ ਲਈ ਮੋਦੀ ਦਾ ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੁੰਦਾ ਸੀ। ਭਾਈ ਮਰਦਾਨਾ ਜੀ, ਜਿਨ੍ਹਾਂ ਦਾ ਤਲਵੰਡੀ ਤੋਂ ਹੀ ਗੁਰੂ ਜੀ ਨਾਲ ਮਿਲਾਪ ਹੋਇਆ ਸੀ। ਇੱਕ ਦਿਨ ਉਹਨਾਂ ਨੂੰ ਗੁਰੂ ਬਾਬੇ ਨੇ ਰਬਾਬ ਵਜਾਉਂਦੇ ਸੁਣ ਲਿਆ ਤਾਂ ਜਾ ਕੇ ਪੁੱਛਿਆ, "ਭਾਈ ਤੇਰਾ ਨਾਉਂ ਕਿਆ?" ਰਬਾਬੀ ਨੇ ਕਿਹਾ, "ਦਾਨਾ ਮਰਾਸੀ।" ਗੁਰੂ ਜੀ ਨੇ ਕਿਹਾ, "ਦਾਨਿਆ, ਹੁਣ ਤੂੰ ਮਰਦਾਨਾ ਸੂਰਮਾ ਹੋ ਕੇ ਸ਼ਬਦ ਦੇ ਰਾਗ ਦੇ ਮਿਲਾਪ ਨਾਲ ਆਪਾਂ ਪਰਮਾਤਮਾ ਤੋਂ ਟੁੱਟੇ ਹੋਏ ਲੋਕਾਂ ਨੂੰ ਜੋੜੀਏ। ਭਾਈ ਮਰਦਾਨਾ ਜੀ ਗੁਰੂ ਜੀ ਤੋਂ ਦਸ ਸਾਲ ਉਮਰ ਵਿੱਚ ਵੱਡੇ ਸਨ, ਜੋ ਅੰਤ ਸਮੇਂ ਤੱਕ ਗੁਰੂ ਜੀ ਦੇ ਨਾਲ ਹੀ ਰਹੇ। ਇੱਕ ਦਿਨ ਜਦ ਗੁਰੂ ਜੀ ਅੰਮ੍ਰਿਤ ਵੇਲੇ ਵੇਈਂ ਨਦੀ 'ਤੇ ਇਸ਼ਨਾਨ ਲਈ ਗਏ ਤਾਂ ਇਤਿਹਾਸਕ ਸਾਖੀਆਂ ਅਨੁਸਾਰ ਤਿੰਨ ਦਿਨ ਅਲੋਪ ਰਹੇ। ਲੋਕਾਂ ਵਿੱਚ ਕਈ ਪ੍ਰਕਾਰ ਦੀ ਚਰਚਾ ਹੋਈ। ਕਈ ਤਾਂ ਬੇਬੇ ਨਾਨਕੀ ਜੀ ਨੂੰ ਕਹਿੰਦੇ ਕਿ ਤੇਰਾ ਵੀਰ ਨਦੀ ਵਿੱਚ ਡੁੱਬ ਗਿਆ ਹੈ। ਅੱਗੋਂ ਭੈਣ ਨਾਨਕੀ ਕਹਿੰਦੀ ਕਿ ਮੇਰਾ ਵੀਰ ਡੁੱਬਣ ਵਾਲਾ ਨਹੀਂ, ਸਗੋਂ ਡੁੱਬਿਆਂ ਨੂੰ ਤਾਰਨ ਵਾਲਾ ਹੈ। ਜਦ ਤੀਜੇ ਦਿਨ ਗੁਰੂ ਜੀ ਪ੍ਰਗਟ ਹੋਏ ਤਾਂ ਪਹਿਲਾ ਬਚਨ ਕੀਤਾ, "ਨਾ ਕੋ ਹਿੰਦੂ ਨਾ ਮੁਸਲਮਾਨ।" ਇਹ ਸੁਣ ਕੇ ਦੋਹਾਂ ਧਰਮਾਂ ਦੇ ਲੋਕਾਂ ਵੱਲੋਂ ਅਨੇਕਾਂ ਸਵਾਲ ਉੱਠੇ। ਗੁਰੂ ਜੀ ਨੇ ਸਭਨਾਂ ਨੂੰ ਪ੍ਰੇਮ ਨਾਲ ਸਮਝਾਇਆ ਕਿ ਸਾਰੇ ਮਨੁੱਖ ਇੱਕ ਪਰਮਾਤਮਾ ਦੀ ਸੰਤਾਨ ਹਨ। ਸਭ ਧਰਮ ਇੱਕ ਪਰਮਾਤਮਾ ਤੱਕ ਪਹੁੰਚਣ ਦੇ ਵੱਖ-ਵੱਖ ਰਾਹ ਦੱਸਦੇ ਹਨ, ਪਰ ਪਰਮਾਤਮਾ ਇੱਕ ਹੈ। ਇਸ ਲਈ ਤੱਤ ਰੂਪ ਵਿੱਚ ਸਭ ਲੋਕ ਭਾਈ-ਭਾਈ ਹਨ। ਹਿੰਦੂ ਮੁਸਲਮ ਤੋਂ ਪਹਿਲਾਂ ਹੀ ਇਹ ਇਨਸਾਨ ਹਨ। ਸਭਨਾਂ ਦਾ ਦਾਤਾ ਇੱਕ ਹੈ। ਸੰਖੇਪ ਰੂਪ ਵਿੱਚ ਇਸ ਨੂੰ ਵੇਈਂ ਉਪਦੇਸ਼ ਕਿਹਾ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਸੁਲਤਾਨਪੁਰ ਬਹੁਤ ਸਮਾਂ ਨਹੀਂ ਰਹੇ। ਆਪ ਨੇ ਮੋਦੀਖਾਨਾ ਛੱਡ ਕੇ ਸੰਸਾਰ ਨੂੰ ਤਾਰਨ ਲਈ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਸਮੇਂ ਹੀ ਜਗਨਨਾਥ ਦੇ ਮੰਦਰ ਵਿੱਚ ਦੀਵਿਆਂ ਦੀ ਆਰਤੀ ਉਤਾਰਨ ਵਾਲੇ ਪੁਜਾਰੀਆਂ ਨੂੰ ਉਪਦੇਸ਼ ਦਿੱਤਾ ਕਿ ਜਗਨਨਾਥ ਭਾਵ ਜਗਤ ਦਾ ਸੁਆਮੀ ਤਾਂ ਸਰਬ ਵਿਆਪਕ ਪਰਮਾਤਮਾ ਹੈ, ਜੋ ਹਰ ਥਾਂ ਮੌਜੂਦ ਹੈ। ਉਸ ਕਰਤੇ ਦੀ ਆਰਤੀ ਆਪੇ ਹੀ ਹੋ ਰਹੀ ਹੈ। ਗੁਰੂ ਜੀ ਨੇ ਇਹ ਸ਼ਬਦ ਉਚਾਰਿਆ: ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਇੱਥੇ ਹੀ ਇੱਕ ਪਾਖੰਡੀ ਜੋਗੀ ਬ੍ਰਹਮ ਦਰਸ਼ਨ ਦੀਆਂ ਗੱਲਾਂ ਕਰਦਾ, ਆਪਣੇ ਲੋਟੇ ਵਿੱਚ ਪੈਸੇ ਪਵਾ ਕੇ ਸਮਾਧੀ ਲਾ ਕੇ ਲੋਕਾਂ ਨੂੰ ਲੁੱਟਦਾ ਸੀ। ਗੁਰੂ ਜੀ ਨੇ ਪਾਖੰਡ ਕਰਮ ਦੇਖ ਕੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਇਸ ਦਾ ਲੋਟਾ ਚੱਕ ਕੇ ਜੋਗੀ ਦੇ ਪਿੱਛੇ ਰੱਖ ਦਿਓ। ਜਦ ਜੋਗੀ ਨੇ ਅੱਖਾਂ ਖੋਲ੍ਹੀਆਂ ਤਾਂ ਲੋਟਾ ਗੁੰਮ ਦੇਖ ਕੇ ਪਰੇਸ਼ਾਨ ਹੋ ਗਿਆ। ਗੁਰੂ ਜੀ ਨੇ ਜੁੜੇ ਹੋਏ ਲੋਕਾਂ ਨੂੰ ਸਿੱਖਿਆ ਦਿੰਦਿਆਂ ਜੋਗੀ ਨੂੰ ਸੰਬੋਧਨ ਕਰਕੇ ਕਿਹਾ, ਜੋਗੀ, ਤੂੰ ਤਾਂ ਬ੍ਰਹਮ ਲੋਕ ਦੀਆਂ ਗੱਲਾਂ ਦੱਸ ਦਿੰਦਾ ਹੈਂ, ਪਰ ਤੈਨੂੰ ਆਪਣੇ ਲੋਟੇ ਦਾ ਪਤਾ ਨਹੀਂ ਹੈ। ਇਸ ਜੋਗੀ ਨੇ ਗੁਰੂ ਜੀ ਦੇ ਦਰਸ਼ਨ ਕਰਕੇ ਤੇ ਬਾਣੀ ਸੁਣ ਕੇ ਪਖੰਡ ਕਰਮ ਤਿਆਗ ਦਿੱਤਾ। ਗੁਰੂ ਜੀ ਜਗਨਨਾਥ ਤੋਂ ਵਾਪਸ ਬੇਅੰਤ ਲੋਕਾਂ ਨੂੰ ਤਾਰਦੇ ਹੋਏ ਸਤਿਨਾਮ ਦਾ ਉਪਦੇਸ਼ ਦੇ ਕੇ ਯੂਪੀ ਹਰਿਆਣੇ ਤੋਂ ਹੁੰਦੇ ਹੋਏ ਪੰਦਰਾਂ ਸੌ ਅੱਠ ਈਸਵੀ ਵਿੱਚ ਪਹਿਲੀ ਉਦਾਸੀ ਸੰਪੂਰਨ ਕਰਕੇ ਵਾਪਸ ਸੁਲਤਾਨਪੁਰ ਪਹੁੰਚ ਗਏ। ਪੁਰਾਤਨ ਜਨਮ ਸਾਖੀ ਅਨੁਸਾਰ ਦੂਜੀ ਉਦਾਸੀ ਦੱਖਣ ਦੀ ਹੈ। ਗੁਰੂ ਜੀ ਕਰਤਾਰਪੁਰ ਤੋਂ ਚੱਲ ਕੇ ਧਰਮਕੋਟ, ਭਟਨੇਰ ਤੋਂ ਬਠਿੰਡਾ ਤੋਂ ਹੁੰਦੇ ਹੋਏ ਸਰਸੇ ਪੁੱਜੇ। ਇੱਥੇ ਮੁਸਲਮਾਨ ਫ਼ਕੀਰਾਂ ਨਾਲ ਗੋਸ਼ਟੀ ਕੀਤੀ ਅਤੇ ਬਚਨ ਕੀਤਾ ਕਿ ਅੰਨ ਤਿਆਗ ਕੇ ਭੁੱਖੇ ਰਹਿਣ ਨਾਲ ਕੋਈ ਆਤਮਿਕ ਉੱਨਤੀ ਨਹੀਂ ਹੁੰਦੀ, ਸਰੀਰ ਨੂੰ ਕਮਜ਼ੋਰ ਕਰਨ ਨਾਲ ਮਨ ਤਕੜਾ ਨਹੀਂ ਹੋ ਸਕਦਾ। ਦੂਜੀ ਉਦਾਸੀ ਤੋਂ ਬਾਅਦ ਗੁਰੂ ਜੀ ਨੇ ਪੰਦਰਾਂ ਸੌ ਸੋਲਾਂ ਈਸਵੀ ਵਿੱਚ ਉੱਤਰਾਖੰਡ ਵੱਲ ਦੀ ਤਿਆਰੀ ਕਰ ਲਈ। ਪਹਾੜਾਂ ਵੱਲ ਜਾਣਾ ਸੀ ਤੇ ਪਹਾੜੀ ਲੋਕ ਵਹਿਮ ਭਰਮ, ਜੰਤਰ ਮੰਤਰ ਤੇ ਦੇਵੀ ਦੇਵਤਿਆਂ ਦੀ ਬਹੁਤ ਪੂਜਾ ਕਰਦੇ ਸਨ। ਇੱਥੇ ਪੰਡਤ ਬ੍ਰਹਮਦਾਸ ਨਾਲ ਗੋਸ਼ਟੀ ਹੋਈ, ਜੋ ਪੁਸਤਕਾਂ ਦੇ ਊਠ ਲੱਦ ਕੇ ਬਹਿਸ ਕਰਨ ਜਾਂਦਾ ਸੀ। ਗੁਰੂ ਜੀ ਦੀ ਬਾਣੀ ਦਾ ਐਸਾ ਪ੍ਰਭਾਵ ਹੋਇਆ ਕਿ ਫੋਕੀ ਵਿੱਦਿਆ ਦਾ ਹੰਕਾਰ ਛੱਡ ਕੇ ਚਰਨੀਂ ਆ ਪਿਆ। ਤੀਜੀ ਉਦਾਸੀ ਜੋ ਤੋਂ ਪਿੱਛੋਂ ਕੁਝ ਸਮਾਂ ਗੁਰੂ ਜੀ ਕਰਤਾਰਪੁਰ ਰਹੇ। ਇਸ ਸਮੇਂ ਦੌਰਾਨ ਆਪ ਦੇ ਮਾਤਾ ਪਿਤਾ ਜੀ ਅਕਾਲ ਚਲਾਣਾ ਕਰ ਗਏ। ਗੁਰੂ ਜੀ ਇੱਕ ਦਿਨ ਰਾਵੀ ਦੇ ਨੇੜੇ ਰਮਦਾਸ ਦੇ ਨਜ਼ਦੀਕ ਵਿਚਰ ਰਹੇ ਸਨ, ਜਿੱਥੇ ਬਾਲਕ ਬੂੜਾ ਬਾਬਾ ਬੁੱਢਾ ਜੀ ਦਾ ਮਿਲਾਪ ਹੋਇਆ। ਇਹ ਸਮਾਂ ਪੰਦਰਾਂ ਸੌ ਅਠਾਰਾਂ ਈਸਵੀ ਦਾ ਹੈ।
ਗੁਰੂ ਜੀ ਮੱਕੇ ਪਹੁੰਚ ਗਏ, ਉੱਥੇ ਕਾਬੇ ਵੱਲ ਪੈਰ ਕਰਕੇ ਸੌਂ ਗਏ। ਜਦ ਹਾਜੀਆਂ ਨੇ ਕਿਹਾ ਕਿ ਅੱਲ੍ਹਾ ਦੇ ਘਰ ਵੱਲ ਪੈਰ ਕਰਕੇ ਕਿਉਂ ਸੁੱਤੇ ਹੋ? ਅੱਗੋਂ ਗੁਰੂ ਜੀ ਨੇ ਫਰਮਾਇਆ, ਜਿੱਧਰ ਅੱਲ੍ਹਾ ਦਾ ਘਰ ਨਹੀਂ, ਮੇਰੇ ਪੈਰ ਉੱਧਰ ਕਰ ਦਿਓ। ਇੱਥੇ ਸਭਨਾਂ ਦਾ ਭਰਮ ਦੂਰ ਕੀਤਾ, ਕਿਉਂਕਿ ਰੱਬ ਤਾਂ ਹਰ ਪਾਸੇ ਕੀ ਸਗੋਂ ਹਰ ਇਨਸਾਨ ਦੇ ਹਿਰਦੇ ਵਿੱਚ ਵੱਸਦਾ ਹੈ। ਇੱਥੇ ਹੀ ਕਾਜ਼ੀਆਂ ਨੇ ਚਰਚਾ ਕਰਦਿਆਂ ਗੁਰੂ ਜੀ ਦੀ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਆਪਣੀ ਪੁਸਤਕ ਖੋਲ੍ਹ ਕੇ ਦੱਸੋ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ? ਗੁਰੂ ਜੀ ਨੇ ਫਰਮਾਇਆ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਭਾਵ ਚੰਗਾ ਉਹ ਹੈ ਜਿਸ ਦੇ ਅਮਲ ਚੰਗੇ ਹਨ, ਕਿਉਂਕਿ ਰੱਬ ਦੀ ਦਰਗਾਹ ਵਿੱਚ ਸ਼ੁਭ ਅਮਲਾਂ ਦਾ ਮੁੱਲ ਹੈ। ਉੱਥੇ ਨਿਸ਼ਾਨੀ ਵਜੋਂ ਸਤਿਗੁਰਾਂ ਨੇ ਕਾਜ਼ੀ ਰੁਕਨਦੀਨ ਨੂੰ ਪੈਰਾਂ ਦੀਆਂ ਖੜਾਵਾਂ ਦਿੱਤੀਆਂ। ਮੱਕੇ ਤੋਂ ਉਪਦੇਸ਼ ਕਰਦੇ ਸਤਿਗੁਰੂ ਮਦੀਨਾ ਗਏ ਤੇ ਫਿਰ ਇਸਲਾਮੀ ਸਿੱਖਿਆ ਦਾ ਕੇਂਦਰ ਬਗਦਾਦ ਵਿਖੇ ਪਹੁੰਚੇ। ਇੱਥੇ ਅੰਮ੍ਰਿਤ ਵੇਲੇ ਸਤਿਗੁਰਾਂ ਦਾ ਕੀਰਤਨ ਸੁਣ ਕੇ ਨਮਾਜ਼ੀ ਲੋਕ ਹੈਰਾਨ ਹੋਏ। ਇਸਲਾਮ ਵਿੱਚ ਰਾਗ ਦੀ ਮਨਾਹੀ ਹੈ, ਇਹ ਗੱਲ ਸ਼ਰ੍ਹਾ ਦੇ ਵਿਰੁੱਧ ਹੋਣ ਕਰਕੇ ਜਦ ਲੋਕ ਵੱਟੇ ਮਾਰਨ ਆਏ ਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਉਹਨਾਂ ਦੇ ਮਨ ਸ਼ਾਂਤ ਹੋ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰ ਦੌਰਿਆਂ ਰਾਹੀਂ ਸੰਗਤਾਂ ਨੂੰ ਤਾਰ ਕੇ ਤੇ ਸੱਚੇ ਧਰਮ ਦਾ ਉਪਦੇਸ਼ ਬਖਸ਼ਿਸ਼ ਕਰਕੇ ਪੰਦਰਾਂ ਸੌ ਬਾਈ ਈਸਵੀ ਵਿੱਚ ਕਰਤਾਰਪੁਰ ਸਾਹਿਬ ਵਿਖੇ ਆ ਬਿਰਾਜਮਾਨ ਹੋਏ। ਸੰਸਾਰ ਵਿੱਚ ਜਿਸ ਧਰਮ ਦਾ ਪ੍ਰਚਾਰ ਕੀਤਾ, ਹੁਣ ਉਸ ਦੀ ਮਰਿਆਦਾ ਤੇ ਰਹੁ ਰੀਤ ਦੇ ਨਿਯਮ ਇੱਥੇ ਸੰਗਤਾਂ ਨੂੰ ਦ੍ਰਿੜ ਕਰਵਾਏ। ਸਿੱਖ ਸੰਗਤਾਂ ਦੂਰ ਦੁਰਾਡਿਓਂ ਕਰਤਾਰਪੁਰ ਵੱਲ ਖਿੱਚੀਆਂ ਆ ਰਹੀਆਂ ਸਨ। ਇੱਥੇ ਹੀ ਭਾਈ ਲਹਿਣਾ ਜੀ ਦਾ ਮਿਲਾਪ ਹੋਇਆ। ਉਹ ਦੇਵੀ ਪੂਜਾ ਛੱਡ ਕੇ ਇੱਕ ਪਰਮਾਤਮਾ ਦੀ ਭਗਤੀ ਤੇ ਸੇਵਾ ਵਿੱਚ ਲੱਗ ਗਏ। ਇੱਥੇ ਹੀ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਹੀ ਭਾਈ ਲਹਿਣਾ ਜੀ ਨੂੰ ਆਤਮਿਕ ਗਿਆਨ ਬਖਸ਼ਿਸ਼ ਕੀਤਾ ਤਾਂ ਕਿ ਅੱਗੇ ਜੋਤ ਤੋਂ ਜੋਤ ਜਗਦੀ ਰਹੇ। ਭਾਈ ਲਹਿਣਾ ਜੀ ਦੀ ਬੇਅੰਤ ਵਾਰ ਪ੍ਰੀਖਿਆ ਹੋਈ ਤੇ ਉਹ ਹਰ ਪ੍ਰੀਖਿਆ ਵਿੱਚ ਪਾਸ ਹੋਏ। ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਗੁਰਤਾ ਗੱਦੀ ਨਹੀਂ ਬਖਸ਼ੀ, ਸਗੋਂ ਭਾਈ ਲਹਿਣਾ ਜੀ ਨੂੰ ਥਾਪ ਕੇ ਸ੍ਰੀ ਗੁਰੂ ਅੰਗਦ ਦੇਵ ਬਣਾ ਦਿੱਤਾ। ਅੰਤ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਪੰਜ ਭੂਤਕ ਸਰੀਰ ਤਿਆਗ ਗਏ। ਉਸ ਸਮੇਂ ਆਪ ਜੀ ਦੀ ਉਮਰ ਸੱਤਰ ਸਾਲ ਪੰਜ ਮਹੀਨੇ ਸੱਤ ਦਿਨ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।